ਬੋਲੋ ਹੈਲੋ, ਹਾਈ। ਸਹੀ ਬੋਲੋ, ਹੈਂ? ਬੋਲੋ। ਤੁਸੀਂ ਆਪਣੀ ਬਾਈਕ ਤੇ ਆ ਕੇ ਬੈਠ ਗਏ ਹੋ? ਹਾਂਜੀ। ਨਹੀਂ, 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 ਉਹ ਕੋਈ ਹੋਰ ਆ। ਯਾ। ਨਹੀਂ, ਉਹ ਨਹੀਂ ਹੈਗੇ, ਉਹ ਕੋਈ ਹੋਰ ਆ। ਪਾ ਨਹੀਂ ਹੈਗੇ, ਪਾ ਨੇ ਆਣਾ ਹਲੇ। ਠੀਕ ਹੈ। ਚਲੋ, ਤੁਸੀਂ ਸਾਈਕਲ ਚਲਾਓ ਆਪਣਾ। ਚਲੋ, ਸਾਰਿਆਂ ਨੂੰ ਸਾਈਕਲ ਚਲਾ ਕੇ ਦਿਖਾਓ, ਕਿੱਦਾਂ ਚਲਾਉਂਦੇ ਹੋ। ਹੈਂ ਐਲਵਿਨ? ਆ ਜਾ, ਇੱਧਰ ਆ ਜਾ, ਮੰਮਾ ਕੋਲ ਆ ਜਾਓ, ਆ ਜਾਓ। ਹੋਰ ਸੁਣਾਓ, ਕੀ ਹਾਲ ਹੈ ਤੁਹਾਡਾ? ਕੀ ਹਾਲ ਹੈ? ਹੈਂ? ਦੱਸੋ, ਇੱਧਰ ਕਰੋ ਬੂਬਾ, ਬੂਬਾ ਕਰੋ ਇੱਧਰ। ਹਾਈ। ਇੰਨਾ ਗੁੱਸਾ ਤੈਨੂੰ ਮੇਰੇ ਨਾਲ, ਹੈ? ਮੈਂ ਤੈਨੂੰ ਕੀ ਕਿਹਾ? ਦੱਸੋ ਮੰਮਾ ਨੂੰ। ਜਾਓ ਫਿਰ, ਖੇਡੋ ਜਾ ਕੇ, ਭੱਜੋ। ਕੀ ਹੋਇਆ? What are you looking for? Alvin? You're super busy, right? Are you tired? ਆਏ, ਕਿੰਨੀ ਭੈੜੀ ਲੱਗਦੀ ਹੈ ਤੂੰ ਰੋਂਦੀ ਹੋਈ, ਕਿੰਨੀ ਭੈੜੀ। ਓਏ, ਸਾਈਕਲ ਪਲਟ ਜਾਣਾ ਸੀ। ਆਂਟੀ ਆਈ ਹੈ। Hi, Marlene.
Hello, hello. Hi, baby.
Say hi. ਬੋਲੋ। Say hi. Say hi. It's nice weather today, right? Yeah. Really, really. Yeah. <laughs> ਚਲੋ, ਤੈਨੂੰ ਜਦੋਂ ਕੋਈ ਬੁਲਾਉਂਦਾ ਹੁੰਦਾ, ਤੂੰ ਬੋਲਦੀ ਕਿਉਂ ਨਹੀਂ? ਮੇਰੇ ਵੱਲ ਦੇਖ। Alvin, Alvin, look at me. ਜਦੋਂ ਤੈਨੂੰ ਕੋਈ ਬੁਲਾਉਂਦਾ ਹੁੰਦਾ, ਤੂੰ ਬੋਲਦੀ ਕਿਉਂ ਨਹੀਂ? ਕੱਲੀ ਸਮਾਈਲ ਦਿੰਨੀ ਆ, ਹਾਈ ਨਹੀਂ ਬੋਲਦੀ ਤੇਰੇ ਤੋਂ, ਹੈਂ? ਸਤਿ ਸ੍ਰੀ ਅਕਾਲ ਬੁਲਾਉਣੀ ਸੀ ਆਂਟੀ ਨੂੰ।
ਹਾਂ, ਕਿੱਦਾਂ? ਮੈਨਰ ਸਿੱਖਣੇ, ਓਕੇ? ਹੁਣ ਦੁਬਾਰਾ ਆਏਗੀ ਨਾ, ਫਿਰ ਪੈਰੀਂ ਹੱਥ ਲਾਈਂ, ਚੰਗਾ? ਠੀਕ ਹੈ ਮੇਰੇ ਗੁਗਨੂ ਜੀ, ਬੁਗਨੂ ਜੀ। ਇੱਕ ਹੋਰ ਆਂਟੀ ਆ ਗਈ ਹੈ। ਚੀਕਾਂ ਨਾ ਮਾਰੀਂ ਹੁਣ ਦੇਖ ਕੇ। Say hi.
Hello, honey. Hello, honey. There's a smile.
Ah, yeah, finally.
Enjoy. It's supposed to be beautiful like this all weekend.
Yeah, hopefully, yes. Yeah.
Yeah, so enjoy.
Yeah. You're going now? Okay. Chinku ਨੀ ਮੇਰੀ ਪਿੰਕੀ, ਤੂੰ ਹੈਲੋ ਬੁਲਾਈ ਨਾ ਹੁਣੀ। ਵੈਰੀ ਗੁੱਡ, ਇਦਾਂ ਬੁਲਾਣਾ, ਠੀਕ ਹੈ? ਇਦਾਂ ਬੁਲਾਇਆ ਕਰਨਾ। ਆਂਟੀ ਦੇਖੋ ਕਿੰਨੀ ਖੁਸ਼ ਹੋਈ ਸੀ ਤੁਹਾਨੂੰ ਦੇਖ ਕੇ। ਆਂਟੀ ਬਹੁਤ ਖੁਸ਼ ਹੋਈ ਹੈ ਤੁਹਾਨੂੰ ਦੇਖ ਕੇ, ਰਾਈਟ? ਨੋ, ਇਦਾਂ ਨਹੀਂ ਕਰਨਾ, ਬੈਠਣਾ ਉਹਦੇ ਤੇ, ਖੜੇ ਨਹੀਂ ਹੋਣਾ। ਸਟੰਟ ਨਹੀਂ ਮਾਰਨੇ, ਠੀਕ ਹੈ? ਸਟੰਟ ਬਿਲਕੁਲ ਨਹੀਂ ਮਾਰਨੇ ਆਪਾਂ। ਚਲਾਣਾ ਸਿੱਖਣਾ, ਉਡਾਣਾ ਥੋੜੀ ਹੈ। ਹੈਂ? ਚੱਲ, ਇੱਥੇ ਪੈਰ ਰੱਖੋ, ਇੱਥੇ ਪੈਰ ਰੱਖੋ। ਕੀ ਹੋਇਆ? What happened? Renu? ਨਹੀਂ, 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 ਇਦਾਂ ਨਹੀਂ ਕਰਨਾ। ਮੈਂ ਪਾਪਾ ਨੂੰ ਦੱਸੂੰਗੀ ਤੁਸੀਂ ਕੀ ਕੀ ਕਰਦੇ ਪਏ ਹੋ। ਹਾਂ, ਨੋ ਐਲਵਿਨ, ਜੇ ਖੜੀ ਹੋਈ ਵੀ ਦੇਖੀਂ, ਖੜੀ ਨਹੀਂ ਹੋਣਾ, ਖੜੀ ਨਹੀਂ ਹੋਣਾ। ਸੀਟ ਤੇ ਬੈਠ ਤਾਂ, ਸੀਟ ਤੇ ਬੈਠ। ਹੈਂਡਲ ਤੇ ਕਾਹਤੋਂ ਬੈਠੀ ਆ? ਮੈਂ ਬੈਠਾ, ਮੈਂ ਬੈਠਾ ਪਿੱਛੇ। ਸਾਈਕਲ ਟੁੱਟ ਜਾਣਾ। ਦੁੱਧ ਵਾਲਾ ਭਾਈ ਆ ਗਿਆ ਦੁੱਧ ਦੇਣ? ਹਾਂਜੀ, ਹਾਂਜੀ। ਸਾਰਾ ਦੁੱਧ ਖਤਮ ਹੋ ਗਿਆ ਅੱਜ ਤੁਹਾਡੇ। ਤੁਹਾਡੀ ਕੇਨੀ 'ਚ ਤਾਂ ਦੁੱਧ ਹੀ ਹੈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਈ ਮੈਂ, ਆ ਗਈ ਐਲਵਿਨ, ਆ ਗਈ ਮੈਂ। ਤੈਨੂੰ ਕੀ ਲੱਗਦਾ? ਮੈਨੂੰ ਕੇਨੀ ਨਾ ਫੜਾ, ਤੂੰ ਇੱਧਰ ਆ ਜਾ, ਆ ਜਾ ਇੱਧਰ, ਇੱਧਰ ਆ, ਚੱਲ ਬੈਠ ਇੱਥੇ।
ਚਲੋ। ਮੇਰਾ ਗੁੱਗੂ ਜਿਹਾ ਨਹੀਂ ਮੇਰਾ ਬੱਚਾ। ਚਲੋ ਆ ਜਾਓ। ਉੱਠ, ਉੱਠ ਕੇ ਨੱਚ। ਅਲੀ। ਆ ਜਾ, ਇੱਧਰ ਆਓ। ਐਲਵਿਨ, ਨਹੀਂ ਸੁਣਨਾ ਤੂੰ ਮੇਰੀ ਗੱਲ ਨੂੰ? ਡਿੱਗ ਜਾਏਂਗੀ, ਡਿੱਗ ਜਾਏਂਗੀ। ਤੂੰ ਕਿਉਂ ਨਹੀਂ ਸੁਣਦੀ ਵੀ? ਵਾਈ? ਹੈਂ, ਤੈਨੂੰ ਬਹੁਤ ਸ਼ੌਂਕ ਚੜ੍ਹਿਆ ਹੁਣ ਤੁਰਨੇ ਦਾ। ਮੈਂ ਤੈਨੂੰ ਬਾਹਰ ਨਹੀਂ ਲੈ ਕੇ ਆਣਾ ਫਿਰ, ਜੇ ਤੂੰ ਇੱਦਾਂ ਕਰੂੰਗੀ, ਮੇਰੀ ਗੱਲ ਹੀ ਨਹੀਂ ਸੁਣਦੀ ਤੂੰ। ਚੱਲ ਉੱਧਰ। ਡਿੱਗ ਨਾ ਜਾਈਂ। ਹੌਲੀ, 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 ਐਲਵਿਨ, ਹੌਲੀ, ਹੌਲੀ। No, you have to come this side, okay? Go. ਹਾਂ, ਨਹੀਂ, ਉਧਰਲੇ ਪਾਸੇ ਨਹੀਂ ਜਾਣ ਦਾ ਫਾਇਦਾ ਉਧਰ ਕੋਈ। ਕੀ ਕਰ ਰਹੀ ਹੈ ਤੂੰ? ਹੈਂ? ਤੂੰ ਦੱਸ, ਉਧਰ ਫਾਇਦਾ ਹੈ ਕੋਈ ਜਾਣ ਦਾ? ਪਾਪਾ ਨੇ ਉਧਰੋਂ ਆਉਣਾ ਪਿਛਲੇ ਪਾਸਿਓਂ। ਉਹ ਦੇਖ ਲਾ, ਆਂਟੀ ਆਈ ਹੈ ਬਾਹਰ। ਕੀ ਹੋਇਆ ਹੁਣ, ਡਰ ਗਈ? ਤੁਸੀਂ ਡਰ ਗਏ ਜੀ? ਆ ਜਾਓ ਵਾਪਸ। ਨਹੀਂ, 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 ਮੂੰਹ 'ਚ ਨਹੀਂ ਪਾਣਾ। ਓ, ਐਲਵਿਨ ਮੰਮਾ ਦੀ ਬਾਂਹ ਫੜ ਕੇ ਸੈਰ ਕਰ ਰਹੀ ਹੈ। ਹੈਲੋ, ਓ ਮੇਰਾ ਕਾਕਾ। ਹਾਂਜੀ, ਚਲੋ, ਚਲੋ। ਕਿੰਨਾ ਤੁਰ ਲਿਆ? 2 ਕਿਲੋਮੀਟਰ ਤੁਰ ਲਿਆ ਤੁਸੀਂ? ਹੈਂ? ਹਾਂ। ਹੌਲੀ, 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 ਹੌਲੀ। ਚਲੋ, ਇੱਥੇ ਖੜੇ ਹੋ ਜਾਓ, ਆ ਜਾਓ ਮੇਰੇ ਕੋਲ। ਮੰਮਾ ਨੂੰ ਸ਼ਕਲ ਦਿਖਾਓ ਆਪਣੀ, ਮੰਮਾ ਨੂੰ ਫੇਸ ਦਿਖਾਓ। ਐਲਵਿਨ, ਐਲਵਿਨ, ਸਟਾਪ। ਐਲਵਿਨ, ਤੂੰ ਮੇਰੇ ਹੱਥ ਚੋਂ ਨਾ ਨਿਕਲ ਜਾਈਂ, ਤੈਨੂੰ ਮੈਂ ਦੱਸਾਂ। ਚੱਲ ਇੱਧਰ ਆ। ਚੱਲ, ਤੁਰ ਹੁਣ। ਉਧਰਲੇ ਪਾਸੇ ਨਹੀਂ ਜਾਣਾ ਐਲਵਿਨ, ਘਰ ਇੱਧਰ ਆ। ਤੂੰ ਸੁਣਦੀ ਨਹੀਂ, ਤੂੰ ਤਾਂ ਮੇਰੀ ਗੱਲ ਹੀ ਨਹੀਂ ਸੁਣਦੀ ਪਈ। ਨਹੀਂ ਮੇਰੀ ਮਾਂ ਵੀ, ਤੂੰ ਸੁਣਦੀ ਨਹੀਂ ਮੇਰੀ ਗੱਲ। ਇੱਥੇ ਮੈਂ ਬੈਠਣ ਲੱਗੀ ਆ ਤੇ ਤੁਹਾਨੂੰ ਵੀ ਇੱਥੇ ਬੈਠਣਾ ਪਏਗਾ ਮੰਮਾ ਦੇ ਨਾਲ। ਨਾ, ਗੰਦਾ। ਆਏ ਗੰਦਾ, ਗੰਦਾ, ਗੰਦਾ। ਖੜਾ ਹੋ ਜਾ, ਖੜਾ ਹੋ ਜਾ ਮੇਰਾ ਗੁੱਗਲੂ ਬੇਟਾ। ਐਲਵਿਨ, ਖੜੇ ਹੋ ਜਾਓ, ਖੜੀ ਹੋ ਜਾ। ਦੇਖੋ, ਆਜੋ। ਹੌਲੀ, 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 ਐਲਵਿਨ, ਹੌਲੀ, ਹੌਲੀ ਮੇਰਾ ਬੱਚਾ। ਹੌਲੀ, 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 ਹੌਲੀ। ਤੁਸੀਂ ਤਾਂ ਭੱਜਦੇ ਹੀ ਜਾ ਰਹੇ ਹੋ, ਤੁਸੀਂ ਤਾਂ ਕਾਬੂ 'ਚ ਨਹੀਂ ਆ ਰਹੇ ਮੰਮਾ ਦੇ।
ਚਲੋ ਆ ਜਾਓ, ਡਿੱਗ ਨਾ ਜਾਈਂ, ਨਹੀਂ, ਡਿੱਗ ਨਾ ਜਾਈਂ, ਸੱਟ ਲੱਗ ਜਾਣੀ ਹੈ ਕਾਕਿਆ। ਚੱਲ ਖੇਡ ਲਾ। ਨਹੀਂ, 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 ਡਿੱਗ ਨਾ ਜਾਈਂ। ਨਹੀਂ, ਨਹੀਂ, ਡਿੱਗ ਨਾ ਜਾਈਂ, <laughs> ਡਿੱਗ ਨਾ ਜਾਈਂ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਇਹ ਕੋਈ ਗਰਾਊਂਡ ਨਹੀਂ ਹੈਗੀ। This is not a ground, okay? ਤੁਸੀਂ ਕੀ ਕਰ ਰਹੇ ਹੋ? ਤੁਸੀਂ ਗੱਲ ਹੀ ਨਹੀਂ ਸੁਣਦੇ ਪਏ ਮੰਮਾ ਦੀ। ਐਲਵਿਨ ਰੁਕ, ਉਧਰ ਨਹੀਂ ਜਾਣਾ। ਮੇਰੀ ਗੱਲ ਨਹੀਂ ਨਾ ਸੁਣਦੀ ਸੀ। ਚੱਲ ਹੁਣ ਘਰ। ਬਾਹਰ ਕੀ ਹੋਇਆ ਸੀ? ਬਾਹਰ ਕੀ ਹੋਇਆ ਸੀ? ਗੱਲ ਕਿਉਂ ਨਹੀਂ ਸੁਣਦੀ ਸੀ ਮੰਮਾ ਦੀ? ਹੈਂ? ਬੋਲ। ਸ਼ੂਜ਼ ਪਾ ਕੇ ਤੈਨੂੰ ਬਹੁਤ ਗੱਲਾਂ ਆਉਂਦੀਆਂ ਪਈਆਂ ਅੱਜ। ਦਬਕੇ ਨਾ ਮਾਰ ਮੈਨੂੰ।